ਹੁਣ ਮੈਂ ਇਹ ਚੀਜ਼ ਨੂੰ ਸਮਝਣਾ ਹੈ, ਇਹ ਗਿਆਨ ਨੂੰ ਸਮਝਣਾ ਹੈ, ਔਰ ਜਦੋਂ ਇਹਦੀ ਸਮਝ ਮੈਨੂੰ ਆ ਜਾਂਦੀ ਹੈ ਤਾਂ ਮੇਰੇ ਸਾਰੇ ਡਰ, ਸਾਰੀਆਂ ਚਿੰਤਾਵਾਂ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ। ਕਿਉਂਕਿ ਜਦੋਂ ਅਸੀਂ ਸਮਝ ਲੈਂਦੇ ਹਾਂ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਉਹਦੀ ਤਾਕਤ ਮੇਰੇ ਰੋਮ ਰੋਮ ਵਿੱਚ ਵਸਦੀ ਹੈ, ਤਾਂ ਫਿਰ ਇਨਸਾਨ ਦੇ ਅੰਦਰ ਇੱਕ ਗੱਲ ਆਂਦੀ ਹੈ, ਉਹ ਕਿਹੜੀ? ਕਿ ਉਹਦੇ ਵਾਸਤੇ ਕੁਝ ਵੀ ਅਸੰਭਵ ਨਹੀਂ ਹੈ। ਤਾਂ ਜੇ ਉਹਦੀ ਤਾਕਤ ਮੇਰੇ ਅੰਦਰ ਹੈ ਤਾਂ ਮੇਰੇ ਵਾਸਤੇ ਵੀ ਕੁਝ ਅਸੰਭਵ। ਇਸ ਲਈ ਇੱਕ ਗੱਲ ਕਵਾਂਗੇ ਕਿ ਆਪਣੇ ਆਪ ਨੂੰ ਇੱਕ ਸਵਾਲ ਪੁੱਛਿਆ ਕਰੋ। ਪਤਾ ਕਿਹੜਾ ਸਵਾਲ? ਅੱਜ ਵੀ ਪੁੱਛਣਾ ਬੈਠੇ ਬੈਠੇ ਕਿ खुद से ये पूछिए कि मुझे हार का डर ज्यादा है या जीतने का विश्वास ज्यादा है। ਕੀ ਆਵਾਜ਼ ਆਂਦੀ ਅੰਦਰੋਂ? ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਬੱਚਾ ਪੇਪਰ ਦੇਣ ਜਾਂਦਾ ਹੈ, ਇੱਕ ਇਨਸਾਨ ਬਿਜ਼ਨਸ ਸ਼ੁਰੂ ਕਰਦਾ ਹੈ, ਕੋਈ ਇਨਸਾਨ ਕੁਝ ਵੀ ਕਰ ਰਿਹਾ ਹੈ, ਅਸੀਂ ਕੋਈ ਵੀ ਕੰਮ ਕਰਨਾ ਹੋਵੇ ਤਾਂ ਆਪਣੇ ਆਪ ਨੂੰ ਪੁੱਛੋ, ਕਿਉਂਕਿ ਬੰਦਾ ਦੂਜਿਆਂ ਨੂੰ ਗਲਤ ਕਹਿ ਸਕਦਾ, ਝੂਠ ਬੋਲ ਸਕਦਾ, ਪਰ ਆਪਣੇ ਆਪ ਨੂੰ ਆਵਾਜ਼ ਆ ਜਾਂਦੀ ਹੈ ਕਿ ਮੈਂ ਕਿਹੜੀ ਚੀਜ਼ ਤੇ ਜ਼ਿਆਦਾ ਵਿਸ਼ਵਾਸ ਕਰਦਾ ਹਾਂ, ਕਿ ਮੇਰੇ ਅੰਦਰ ਹਾਰਨੇ ਦਾ ਡਰ ਜ਼ਿਆਦਾ ਹੈ, ਕਿਤੇ ਮੈਂ ਹਾਰ ਨਾ ਜਾਵਾਂ, ਕਿਤੇ ਮੈਂ ਅਸਫਲ ਨਾ ਹੋ ਜਾਵਾਂ, ਪਤਾ ਨਹੀਂ ਮੈਨੂੰ ਕਾਮਯਾਬੀ ਮਿਲਣੀ ਹੈ ਜਾਂ ਨਹੀਂ, ਪਤਾ ਨਹੀਂ ਮੇਰੇ ਤੇ ਉਹ ਪ੍ਰਭੂ ਦੀ ਕਿਰਪਾ ਹੋਣੀ ਹੈ ਜਾਂ ਨਹੀਂ। ਇਹਨੂੰ ਕਹਿੰਦੇ ਹਾਰਨੇ ਦਾ ਡਰ ਜ਼ਿਆਦਾ। ਤੁਹਾਡੇ ਅੰਦਰ ਹੈ ਕੀ? ਕੀ ਆਂਦੀ ਹੈ ਆਵਾਜ਼? खुद से ये पूछिए कि मेरे अंदर हार का डर ज्यादा है या जीतने का विश्वास ज्यादा है। इस सवाल के जवाब से ही आपके जीवन में सुख दुख, सफलता और असफलता की शुरुआत होती है। ਇਹ ਸਵਾਲ ਦਾ ਜਵਾਬ ਹੀ ਤੁਹਾਡੇ ਜੀਵਨ 'ਚ ਸੁੱਖ ਦੁੱਖ ਔਰ ਸਫਲਤਾ ਅਸਫਲਤਾ ਦੀ ਸ਼ੁਰੂਆਤ ਕਰਦਾ ਹੈ। ਕਿਉਂਕਿ ਜਿਹਨੂੰ ਹਾਰਨੇ ਦਾ ਡਰ ਜ਼ਿਆਦਾ ਹੈ, ਫਿਰ ਉਹਦੇ ਜੀਵਨ 'ਚ ਦੁੱਖ ਹੀ ਦੁੱਖ ਹੋਣਗੇ, ਉਹਦੇ ਜੀਵਨ 'ਚ ਅਸਫਲਤਾ ਹੀ ਹੋਏਗੀ, ਕਿਉਂਕਿ ਉਹ ਪਹਿਲਾਂ ਹੀ ਮੰਨ ਕੇ ਬੈਠਾ ਹੈ ਕਿ ਮੈਂ ਕਦੀ ਜਿੱਤ। ਹੁਣ ਜਿਹੜਾ ਪਹਿਲਾਂ ਹੀ ਹਾਰ ਕੇ, ਪਹਿਲੀ ਹਾਰ ਮੰਨ ਕੇ ਬੈਠਾ ਹੈ, ਜਿਹਨੂੰ ਪਹਿਲੀ ਹਾਰਨੇ ਦਾ ਡਰ ਹੈ ਕਿਤੇ ਮੈਂ ਹਾਰ ਨਾ ਜਾਵਾਂ। ਜਿੱਦਾਂ ਅਸੀਂ ਇੱਕ ਲਾਈਨ ਕਹੀ ਦੀ ਹੈ ਨਾ कि हम हारने से डरते हैं और यही डर हमारे हारने की वजह बन जाता है। ਅਸੀਂ ਮਰਨੇ ਤੋਂ ਡਰਦੇ ਹਾਂ ਔਰ ਇਹੀ ਡਰ ਸਾਨੂੰ ਜਲਦੀ ਮਾਰ ਦਿੰਦਾ ਹੈ, ਕਿਉਂਕਿ ਜੋ ਡਰ ਗਿਆ ਸਮਝੋ। ਅਸੀਂ ਹਾਰਨੇ ਤੋਂ ਡਰਦੇ ਹਾਂ। ਹੁਣ ਜਿਹੜੇ ਬੱਚੇ ਡਰਦੇ ਨੇ ਕਿਤੇ ਮੈਂ ਫੇਲ ਨਾ ਹੋ ਜਾਵਾਂ, ਤਾਂ ਨੱਬੇ ਪਰਸੈਂਟ ਚਾਂਸ ਨੂੰ ਉਹ ਫੇਲ ਹੀ ਹੁੰਦੇ ਆ, ਕਿਉਂਕਿ ਡਰ ਹੀ ਉਹਨਾਂ ਦੇ ਅੰਦਰ ਡਰ ਇਦਾਂ ਦਾ ਬਹਿ ਜਾਂਦਾ ਹੈ ਕਿ ਉਹਨਾਂ ਦਾ ਪੜ੍ਹਾਈ 'ਚ ਮਨ ਲੱਗਦਾ ਨਹੀਂ, ਪੜ੍ਹਿਆ ਲਿਖਿਆ ਵੀ ਭੁੱਲ ਜਾਂਦਾ ਹੈ, ਕਿਉਂਕਿ ਮੈਨੂੰ ਡਰ ਹੈ ਕਿਤੇ ਮੈਂ ਫੇਲ ਨਾ ਹੋ ਜਾਵਾਂ, ਮੈਨੂੰ ਡਰ ਹੈ ਕਿਤੇ ਮੈਂ ਫੇਲ ਨਾ ਹੋ ਜਾਵਾਂ। ਤਾਂ ਦੂਸਰਾ ਬੱਚਾ ਕਹਿੰਦਾ ਹੈ ਕਿ ਮੈਨੂੰ ਵਿਸ਼ਵਾਸ ਹੈ, ਮੈਨੂੰ ਕਾਮਯਾਬੀ ਜ਼ਰੂਰ, ਮੈਂ ਪਾਸ ਜ਼ਰੂਰ, ਬਸ ਮੈਂ ਮਿਹਨਤ ਕਰਨੀ ਹੈ।
ਔਰ ਮਿਹਨਤ ਕੀਤੀ ਔਰ ਉਹਦੀ ਰਹਿਮਤ ਹੋਵੇ ਤਾਂ ਕਦੀ ਅਸਫਲ। ਐਸੇ ਬੱਚੇ ਦੀ, ਐਸੇ ਇਨਸਾਨ ਦੀ ਪਾਸ ਹੋਣ ਦੀ, ਕਾਮਯਾਬ ਹੋਣ ਦੀ ਸੰਭਾਵਨਾ ਪਚਾਨਵੇਂ ਪਰਸੈਂਟ ਹੋ ਜਾਂਦੀ ਹੈ। ਸਮਝਦੇ ਹੋ ਕਿ ਨਹੀਂ? ਇਹ ਲਈ ਤੁਹਾਡੇ ਅੰਦਰੋਂ ਕੀ ਜਵਾਬ ਆਂਦਾ ਹੈ ਜਦੋਂ ਪੁੱਛਦੇ ਹੋ ਕਿ खुद से पूछिए कि मुझे हार का डर ज्यादा है या जीतने का ਵਿਸ਼ਵਾਸ ਜ਼ਿਆਦਾ ਹੈ? ਹੁਣ ਇਹ ਹਾਰ ਜਿੱਤ ਕਿਸੇ ਬਿਮਾਰੀ ਨੂੰ ਲੈ ਕੇ ਵੀ ਹੋ ਸਕਦੀ ਹੈ। ਫਰਜ਼ ਕਰੋ ਕੋਈ ਬਿਮਾਰੀ ਹੈ, ਹੁਣ ਬੰਦਾ ਕਹਿੰਦਾ ਬਿਮਾਰੀ ਨੇ ਮੇਰੀ ਪਿੱਠ ਲਾ ਦੇਣੀ ਹੈ, ਯਾਨੀ ਇਹ ਬਿਮਾਰੀ ਨੇ ਮੇਰੀ ਜਾਨ ਲੈ ਦੇਣੀ ਹੈ, ਲੈ ਲੈਣੀ ਹੈ। ਹੁਣ ਜਿਹੜਾ ਇਹ ਸੋਚਦਾ ਹੈ, ਇਹਦਾ ਮਤਲਬ ਇਹਨੂੰ ਹਾਰਨ ਦਾ ਡਰ ਜ਼ਿਆਦਾ ਹੈ। ਔਰ ਜਿੱਦਾਂ ਦੱਸਿਆ ਕਿ ਇਹ ਡਰ ਨੇ ਹੀ ਸਾਡੀ ਜਾਨ ਲੈ ਲੈਣੀ ਹੈ, ਤਾਂ ਜੇ ਬੰਦੇ ਅੰਦਰ ਜਿੱਤ ਦਾ ਵਿਸ਼ਵਾਸ ਹੈ ਤਾਂ ਫਿਰ ਉਹ ਪਤਾ ਕੀ ਕਹੇਗਾ? ਕੋਈ ਨਹੀਂ, ਜੇ ਬਿਮਾਰੀ ਆਈ ਵੀ ਹੈ ਤਾਂ ਇਹ ਬਿਮਾਰੀ ਮੈਨੂੰ ਹਰਾ ਨਹੀਂ ਸਕਦੀ, ਕਿਉਂਕਿ ਮੈਨੂੰ ਜਿਤਾਉਣ ਵਾਲਾ, ਮੈਨੂੰ ਤੰਦਰੁਸਤੀ ਦੇਣ ਵਾਲਾ ਮੇਰਾ ਮਾਲਿਕ ਮੇਰੇ। ਇਹਦਾ ਮਤਲਬ ਇਹਨੂੰ ਜਿੱਤ ਦਾ ਵਿਸ਼ਵਾਸ ਜ਼ਿਆਦਾ ਹੈ। ਹੁਣ ਇਸ ਲਈ ਤੁਸੀਂ ਹਰ ਮੁਕਾਮ ਤੇ, ਚਾਹੇ ਬਿਮਾਰੀ ਹੋਵੇ, ਚਾਹੇ ਕਾਰੋਬਾਰ ਹੋਵੇ, ਚਾਹੇ ਬੱਚਿਆਂ ਨੇ ਸਟੱਡੀ ਕਰਨੀ ਹੋਵੇ, ਕੋਈ ਐਗਜ਼ਾਮ ਦੇਣਾ ਹੋਵੇ, ਚਾਹੇ ਕੋਈ ਗੇਮ ਖੇਲਣੀ ਹੋਵੇ, ਯਾਨੀ ਕਿਸੇ ਵੀ ਫੀਲਡ ਵਿੱਚ ਜਦੋਂ ਅਸੀਂ ਜਾਂਦੇ ਹਾਂ ਤਾਂ ਇੱਕ ਗੱਲ ਯਾਦ ਰੱਖੋ, ਉੱਥੇ ਸਾਨੂੰ ਜਿੱਤ, ਕਾਮਯਾਬੀ, ਸਫਲਤਾ ਉਦੋਂ ਹੀ ਮਿਲੇਗੀ ਅਗਰ ਅਸੀਂ ਆਪਣੀ ਜਿੱਤ ਦਾ, ਕਾਮਯਾਬੀ ਦਾ ਔਰ ਆਪਣੇ ਮਾਲਿਕ ਦੀ ਰਹਿਮਤ ਦਾ ਵਿਸ਼ਵਾਸ ਕਰਾਂਗੇ। ਅਗਰ ਪਹਿਲਾਂ ਹੀ ਹਾਰ ਕੇ ਬੈਠ ਜਾਈਏ, ਪਹਿਲਾਂ ਹੀ ਡਰ ਹੋਵੇ, ਤਾਂ ਜਿੱਥੇ ਡਰ ਆ ਜਾਂਦਾ ਉੱਥੇ ਕੰਪਨ ਆ ਜਾਂਦੀ ਹੈ, ਉੱਥੇ ਬੰਦਾ ਸਹੀ ਕੰਮ ਕਦੀ, ਜਵਾਬ ਦੇ ਦਿਓ। ਹੁਣ ਕਦੀ ਤੁਹਾਡੇ 'ਚ ਕੋਈ ਇਦਾਂ ਹੋਇਆ ਕਿ ਗੱਡੀ ਚਲਾਉਣ ਦਾ ਟੈਸਟ ਦੇਣਾ ਹੋਵੇ ਤਾਂ ਕੋਲ ਇੰਸਪੈਕਟਰ ਬੈਠਾ ਹੈ, ਉਹਨੇ ਦੇਖਣਾ ਹੈ ਕਿ ਬੰਦਾ ਸਹੀ ਕਰ ਰਿਹਾ ਕਿ ਗਲਤ। ਹੁਣ ਇਕੱਲੇ ਤੁਸੀਂ ਜਿੰਨੀ ਮਰਜ਼ੀ ਵਧੀਆ ਗੱਡੀ ਚਲਾਓ, ਪਰ ਜਿੱਦਾਂ ਹੀ ਉਹ ਲਾਗੇ ਬੈਠੇਗਾ ਨਾ, ਹੱਥ ਪੈਰ ਕੰਬਣੇ ਸ਼ੁਰੂ ਹੋ ਜਾਣਗੇ, ਡਰ, ਹਾਏ ਕਿਤੇ ਫੇਲ ਨਾ ਹੋ ਜਾਵਾਂ, ਕਿਤੇ ਮੇਰੀ ਗਲਤੀ ਨਾ ਹੋ ਜਾਵੇ, ਕਿਤੇ ਇਹ ਮੈਨੂੰ ਰਿਜੈਕਟ ਨਾ ਕਰ ਦੇਵੇ। ਇਹ ਡਰ ਹੀ ਬੰਦੇ ਦੇ ਅੰਦਰ ਵਾਈਬ੍ਰੇਸ਼ਨ ਪੈਦਾ ਕਰਦਾ ਹੈ, ਕੰਪਨ ਪੈਦਾ ਕਰਦਾ, ਔਰ ਕੰਪਨ ਦੇ ਨਾਲ ਹੀ ਗਲਤੀ ਹੋ ਜਾਂਦੀ ਕਿ ਨਹੀਂ? ਹੁਣ ਤੁਸੀਂ ਕਈ ਵਾਰ ਦੇਖਿਆ ਹੋਏਗਾ, ਸੱਚ ਦੱਸਿਓ, ਕਿ ਕਦੀ ਕਿਸੇ ਬੜੇ ਅਫਸਰ ਨੂੰ ਮਿਲਣ ਦਾ ਮੌਕਾ ਮਿਲੇ, ਕਦੀ ਕਿਸੇ ਨੂੰ, ਫਰਜ਼ ਕਰੋ ਕੋਈ ਬੰਦਾ ਕਹਿੰਦਾ ਐਸਐਚਓ ਨੇ ਬੁਲਾ ਲਿਆ, ਐਸਐਚਓ ਦੇ ਸਾਹਮਣੇ ਗੱਲ ਕਰਨੀ ਪਵੇ, ਬੰਦੇ ਅੰਦਰ ਇੱਕ ਵਾਈਬ੍ਰੇਸ਼ਨ, ਕੰਪਨ ਹੁੰਦੀ ਹੈ ਕਦੀ ਕਿ ਨਹੀਂ? ਕਿਸੇ ਅਫਸਰ ਦੇ ਕੋਲ? ਹਾਂ, ਕੋਈ ਵਿਰਲਾ ਹੋਏਗਾ ਜਿਹੜਾ ਅੰਦਰੋਂ ਸਟਰੋਂਗ ਹੋਏਗਾ, ਮਜ਼ਬੂਤ ਹੋਏਗਾ। ਔਰ ਮਜ਼ਬੂਤ ਉਹੀ ਹੁੰਦਾ ਜਿਹਨੂੰ ਪਤਾ ਮੈਂ ਸਹੀ ਹਾਂ, ਜਿਹਨੂੰ ਪਤਾ ਮੈਂ ਸਹੀ ਹਾਂ ਔਰ ਮੇਰੇ ਪਿੱਛੇ ਕੋਈ ਪਾਵਰ, ਕੋਈ ਤਾਕਤ ਹੈ, ਉਹ ਨਹੀਂ ਡਰਦਾ। ਤਾਂ ਜਿਹੜਾ ਵਿਚਾਰਾ ਮਾਤੜ ਹੋਵੇ ਉਹ ਤਾਂ ਉੱਦਾਂ ਹੀ ਕੰਬ ਜਾਂਦਾ ਹੈ, ਹੈ ਥਾਣੇ ਨੇ ਬੁਲਾ ਲਿਆ, ਡੀਐਸਪੀ ਨੇ ਬੁਲਾ ਲਿਆ, ਐਸਪੀ ਨੇ ਬੁਲਾ ਲਿਆ, ਉਹ ਤਾਂ ਸੁਣ ਕੇ ਕੰਬਣਾ ਸ਼ੁਰੂ ਹੋ ਜਾਂਦਾ ਹੈ। ਹੁਣ ਉਹ ਕੰਪਨ ਕਾਹਦੀ ਹੈ? ਡਰ ਦੀ। ਔਰ ਜਿੱਥੇ ਵਾਈਬ੍ਰੇਸ਼ਨ, ਕੰਪਨ ਆ ਗਈ, ਉੱਥੇ ਹਾਰ ਨਿਸ਼ਚਿੰਤ ਹੈ। ਇਸ ਲਈ ਅੱਜ ਇੱਕ ਵਚਨ ਸਾਡੇ ਨਾਲ ਕਰਕੇ ਜਾਣਾ ਹੈ ਕਿ ਹਾਰਨ ਦਾ ਡਰ ਖਤਮ ਕਰ ਦਿਓ, ਤਾਂ ਅੱਜ ਤੋਂ ਆਪਣੇ ਅੰਦਰ ਜਿੱਤ ਦਾ ਵਿਸ਼ਵਾਸ ਪੈਦਾ ਕਰ ਲਓ।
ਇਹ ਵਿਸ਼ਵਾਸ ਪੈਦਾ ਕਰੋ ਕਿ ਮੈਨੂੰ ਕਾਮਯਾਬੀ ਜ਼ਰੂਰ, ਕਿਉਂਕਿ ਮੇਰਾ ਮਾਲਿਕ ਮੇਰੇ, ਮੇਰੀ ਜਿੱਤ ਜ਼ਰੂਰ, ਕਿਉਂਕਿ ਮੇਰਾ ਮਾਲਿਕ ਮੇਰੇ, ਮੈਨੂੰ ਖੁਸ਼ੀਆਂ ਜ਼ਰੂਰ, ਕਿਉਂਕਿ ਮੇਰਾ ਮਾਲਿਕ ਮੇਰੇ, ਮੇਰਾ ਹਰ ਦੁੱਖ ਦੂਰ, ਕਿਉਂਕਿ ਮੇਰਾ ਮਾਲਿਕ ਮੇਰੇ। ਇਹ ਵਿਸ਼ਵਾਸ ਪੈਦਾ ਕਰੋ ਔਰ ਇਹੀ ਵਿਸ਼ਵਾਸ ਤੁਹਾਨੂੰ ਜ਼ਿੰਦਗੀ ਦੇ ਹਰ ਮੁਕਾਮ ਤੇ ਜਿੱਤ ਦਿਲਾਏਗਾ, ਕਿਉਂਕਿ ਜਿੱਤਣਾ ਹੈ। ਤੇ ਅਸੀਂ ਕਈ ਵਾਰ ਦੱਸੀਦਾ, ਮੁਹੰਮਦ ਅਲੀ ਬਾਕਸਰ ਸੀ, ਉਹ ਹਰ ਮੈਚ ਜਿੱਤਦਾ ਸੀ। ਤਾਂ ਕਿਸੇ ਨੇ ਪੁੱਛਿਆ ਰਿਪੋਰਟਰ ਨੇ ਕਿ ਤੁਸੀਂ ਕੋਈ ਮੈਚ ਹਾਰਦੇ ਨਹੀਂ, ਹਰ ਮੈਚ ਜਿੱਤਦੇ ਹੋ, ਇਹਦੇ ਪਿੱਛੇ ਰਾਜ ਕੀ ਹੈ? ਤਾਂ ਇੱਕੋ ਹੀ ਗੱਲ ਉਹਨਾਂ ਨੇ, ਉਹ ਕਹਿੰਦੇ ਸੀ, ਮੁਹੰਮਦ ਅਲੀ ਇੱਕੋ ਹੀ ਗੱਲ ਕਹਿੰਦਾ ਸੀ, ਚੈਂਪੀਅਨ, ਪਤਾ ਕੀ ਕਹਿੰਦਾ ਸੀ? ਜਰਾ ਸੁਣ ਲੈਣਾ। ਉਹ ਕਹਿੰਦੇ, ਤੁਹਾਨੂੰ ਜਿੱਤ ਦਾ ਪਤਾ ਉਦੋਂ ਲੱਗਦਾ ਜਦੋਂ ਮੈਂ ਰਿੰਗ ਚੋਂ ਬਾਹਰ ਆਂਦਾ ਹਾਂ, ਪਰ ਮੈਨੂੰ ਜਿੱਤ ਦਾ ਵਿਸ਼ਵਾਸ ਉਦੋਂ ਹੁੰਦਾ ਜਦੋਂ ਮੈਂ ਰਿੰਗ ਦੇ ਅੰਦਰ ਜਾਂਦਾ ਹਾਂ। ਉਦੋਂ ਮੈਂ ਆਪਣੇ ਅੰਦਰ ਇੱਕੋ ਹੀ ਗੱਲ ਕਹਿੰਦਾ ਹਾਂ, I am winner, I am winner, I am. ਬਸ ਇਹੀ ਉਹਦਾ ਵਿਸ਼ਵਾਸ ਉਹਨੂੰ ਇੱਦਾਂ ਖੇਲਣ ਤੇ ਮਜਬੂਰ ਕਰਦਾ ਹੈ ਕਿ ਉਹਦੀ ਜਿੱਤ ਹੋ ਜਾਂਦੀ ਹੈ ਤਾਂ ਅਗਲੇ ਦੀ। ਤਾਂ ਅੱਜ ਇੱਥੇ ਬੰਦਾ ਕੀ ਕਰਦਾ ਹੈ? ਕਿਸੇ ਮੈਦਾਨ 'ਚ ਜਾਣਾ ਹੋਵੇ, ਚਾਹੇ ਸਟੱਡੀ ਦੇ ਮੈਦਾਨ 'ਚ, ਚਾਹੇ ਕਿਸੇ ਕੰਮ ਦੇ ਮੈਦਾਨ 'ਚ, ਹਾਏ ਮੈਂ ਤਾਂ ਲੂਜ਼ਰ ਹਾਂ, ਮੈਨੂੰ ਪਤਾ ਨਹੀਂ ਕਾਮਯਾਬੀ ਮਿਲਣੀ ਕਿ ਨਹੀਂ ਮਿਲਣੀ, ਆਹ ਦੁਨੀਆ ਬੜੀ ਬੁਰੀ, ਪਤਾ ਨਹੀਂ ਕੋਈ ਨਜ਼ਰ ਨਾ ਲਾ ਦੇਵੇ, ਪਤਾ ਨਹੀਂ ਕੋਈ ਜਾਦੂ ਹੀ ਨਾ ਕਰ ਦੇਵੇ, ਕੋਈ ਮੇਰੇ ਕੰਮ ਨੂੰ ਨਾ ਬੰਨ ਦੇਵੇ। ਪਹਿਲਾਂ ਹੀ ਅਸੀਂ ਨੈਗੇਟਿਵਿਟੀ ਇੰਨੀ ਅੰਦਰ ਰੱਖੀ ਹੁੰਦੀ ਹੈ ਕਿ ਸਾਨੂੰ ਕਾਮਯਾਬੀ ਕਦੀ। ਓਏ ਪਹਿਲੇ ਹੀ ਸੋਚੋ, ਪਹਿਲੇ ਹੀ ਵਿਸ਼ਵਾਸ ਰੱਖੋ ਕਿ ਮੇਰਾ ਮਾਲਿਕ ਮੇਰੇ ਨਾਲ ਆ, ਮੈਨੂੰ ਕਾਮਯਾਬੀ ਜ਼ਰੂਰ, ਮੈਨੂੰ ਸਫਲਤਾ ਜ਼ਰੂਰ, ਮੇਰੀ ਹਰ ਮੁਸ਼ਕਿਲ ਦਾ ਹੱਲ, ਕਿਉਂਕਿ ਮੇਰਾ ਮਾਲਿਕ ਮੇਰੇ। ਇੱਦਾਂ ਦਾ ਵਿਸ਼ਵਾਸ ਚਾਹੀਦਾ ਹੈ। ਇਸ ਲਈ ਆਪਣੇ ਅੰਦਰ ਵਿਸ਼ਵਾਸ ਪੈਦਾ ਕਰੋ, ਇਹ ਯਕੀਨ ਪੈਦਾ ਕਰੋ ਕਿ ਜੇ ਉਹਦੀ ਰਹਿਮਤ ਮੇਰੇ ਨਾਲ ਹੈ, ਉਹਦਾ ਹੱਥ ਮੇਰੇ ਸਿਰ ਤੇ ਹੈ, ਤਾਂ ਦੁਨੀਆ ਦੀ ਕੋਈ ਤਾਕਤ ਮੈਨੂੰ ਹਰਾ। ਇਸ ਲਈ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਪੂਰੇ ਵਿਸ਼ਵਾਸ ਨਾਲ ਕਹੋ, I am. ਆਵਾਜ਼ ਘੱਟ ਆਈ ਜਰਾ। I am, I am, I am, ਕਿ ਮੈਂ ਵਿਜੇਤਾ ਹਾਂ, ਮੈਂ ਆਪਣੇ ਦੁੱਖਾਂ ਨੂੰ ਜਿੱਤ ਸਕਦਾ ਹਾਂ, ਮੈਂ ਹਰ ਬਿਮਾਰੀ ਨੂੰ ਜਿੱਤ ਸਕਦਾ ਹਾਂ, ਮੈਂ ਹਰ ਮੁਸ਼ਕਿਲ ਨੂੰ ਜਿੱਤ ਸਕਦਾ ਹਾਂ, ਮੈਂ ਨਾਮੁਮਕਿਨ ਨੂੰ ਮੁਮਕਿਨ। ਤੁਹਾਨੂੰ ਪਹਿਲਾਂ ਵਿਸ਼ਵਾਸ ਹੋਣਾ ਚਾਹੀਦਾ ਹੈ, ਦੁਨੀਆ ਬਾਅਦ ਚ ਦੇਖੇਗੀ। ਜਿੱਦਾਂ ਮੁਹੰਮਦ ਅਲੀ ਕਹਿੰਦਾ ਸੀ ਕਿ ਤੁਹਾਨੂੰ ਤਾਂ ਉਦੋਂ ਪਤਾ ਲੱਗਦਾ ਜਦੋਂ ਮੈਂ ਰਿੰਗ ਚੋਂ ਜਿੱਤ ਕੇ ਉਤਰਦਾ ਹਾਂ ਕਿ ਮੁਹੰਮਦ ਅਲੀ ਜਿੱਤ ਗਿਆ, ਪਰ ਮੈਨੂੰ ਯਕੀਨ ਵਿਸ਼ਵਾਸ ਉਦੋਂ ਹੁੰਦਾ ਜਦੋਂ ਮੈਂ ਰਿੰਗ ਦੇ, ਹਾਲੇ ਫਾਈਟ ਸ਼ੁਰੂ ਵੀ ਨਹੀਂ ਹੋਈ, ਬਾਕਸਰ ਸੀ ਬਾਕਸਿੰਗ, ਹਾਲੇ ਫਾਈਟ ਸ਼ੁਰੂ ਵੀ ਨਹੀਂ ਹੁੰਦੀ, ਬਸ ਰਿੰਗ ਵਿੱਚ ਐਂਟਰੀ ਕਰਨ ਲੱਗਿਆ ਉਹ ਕਹਿੰਦਾ ਮੈਂ ਅੰਦਰ ਆਪਣੇ ਦੁਹਰਾਉਂਦਾ ਹਾਂ, I am winner. ਕਦੀ ਪੜ੍ਹ ਕੇ ਦੇਖਣਾ ਮੁਹੰਮਦ ਅਲੀ ਦੀ ਲਾਈਫ, ਕਿਉਂਕਿ ਬਾਇਓਗ੍ਰਾਫੀ ਹੁੰਦੀ ਹੈ, ਜ਼ਿੰਦਗੀ ਹੁੰਦੀ ਹੈ, ਕਿ ਉਹਦੇ 'ਚ ਕਿੱਦਾਂ ਦੱਸਿਆ ਹੈ ਕਿ ਇਨਸਾਨ ਦਾ ਸਕਿੱਲ ਉਹ ਕੰਮ ਨਹੀਂ ਕਰਦਾ ਜੋ ਇਨਸਾਨ ਦੀ ਵਿਲ ਕਰ ਦਿੰਦੀ ਹੈ।
ਸਮਝਦੇ ਹੋ ਕਿ ਨਹੀਂ? ਸਕਿੱਲ ਕਹਿੰਦੇ ਆ ਜੋ ਸਾਡਾ ਹੁਨਰ ਹੁੰਦਾ ਹੈ। ਜਿੱਦਾਂ ਬੰਦਾ ਕਹਿੰਦਾ ਇਹਦੇ ਅੰਦਰ ਆਹ ਸਕਿੱਲ ਹੈ ਕਿ ਬੜਾ ਅੱਛਾ ਕਾਰਪੈਂਟਰ ਹੈ, ਇਹਦੇ ਅੰਦਰ ਆਹ ਸਕਿੱਲ ਹੈ ਕਿ ਬੜਾ ਅੱਛਾ ਹਲਵਾਈ ਹੈ। ਸਕਿੱਲ ਹੁੰਦਾ ਜੋ ਸਾਡਾ ਹੁਨਰ ਹੁੰਦਾ ਹੈ, ਪਰ will power ਹੁੰਦੀ ਹੈ ਸਾਡੀ ਇੱਛਾ ਸ਼ਕਤੀ, ਸਾਡੀ ਆਤਮਿਕ ਸ਼ਕਤੀ, ਸਾਡਾ ਵਿਸ਼ਵਾਸ। ਉਹ ਕਹਿੰਦੇ ਜਦੋਂ ਮੇਰੀ ਸਕਿੱਲ ਮੈਨੂੰ ਗਿਰਾ ਦਿੰਦੀ ਹੈ, ਯਾਨੀ ਦੂਜਾ ਬਾਕਸਰ ਮੁੱਕਾ ਮਾਰ ਕੇ ਮੈਨੂੰ ਥੱਲੇ ਸਿੱਟ ਦਿੰਦਾ ਹੈ, ਤਾਂ ਇਹਦਾ ਮਤਲਬ ਮੇਰੀ ਸਕਿੱਲ ਜੋ ਮੈਂ ਸਿੱਖਿਆ ਹੁਨਰ, ਉਹ ਇੱਥੇ ਕੰਮ ਨਹੀਂ ਆਇਆ, ਉਹਨੇ ਗਿਰਾ ਦਿੱਤਾ। ਤਾਂ ਜਦੋਂ ਮੇਰੀ ਸਕਿੱਲ ਮੈਨੂੰ ਗਿਰਾਉਂਦੀ ਹੈ, ਉਦੋਂ ਮੇਰੀ ਵਿਲ ਮੈਨੂੰ ਦੁਬਾਰਾ ਉਠਾਉਂਦੀ ਹੈ। ਸਮਝੇ ਕਿ ਨਹੀਂ? ਯਾਨੀ ਬੰਦੇ ਦਾ ਹੁਨਰ ਜੇ ਕੰਮ ਨਾ ਆਵੇ ਨਾ, ਗਿਰ ਜਾਵੇ, ਤਾਂ ਬੰਦੇ ਦੇ ਅੰਦਰਲਾ ਵਿਸ਼ਵਾਸ ਕਹਿੰਦਾ ਦੁਬਾਰਾ ਉੱਠ, ਖੜਾ ਹੋ ਜਾ, ਹਾਰ ਨਹੀਂ ਮੰਨਣੀ, ਦੁਬਾਰਾ ਕੋਸ਼ਿਸ਼ ਕਰ, ਤੈਨੂੰ ਕਾਮਯਾਬੀ ਜ਼ਰੂਰ। ਇਹਨੂੰ ਕਹਿੰਦੇ ਵਿਸ਼ਵਾਸ। ਜਿੱਦਾਂ ਬੰਦਾ ਕਹਿੰਦਾ ਮੈਂ ਬਚਪਨ ਤੋਂ ਤੁਰ ਰਿਹਾ ਹਾਂ, ਸਮਝਦੇ ਹੋ ਕਿ ਨਹੀਂ? ਇਹ ਸਕਿੱਲ ਹੈ ਸਾਡੀ ਕਿ ਅਸੀਂ ਤੁਰਨਾ ਜਾਣਦੇ ਹਾਂ, ਇਹ ਹੁਨਰ ਹੈ, ਗੁਣ ਹੈ ਸਾਡੇ ਅੰਦਰ ਕਿ ਅਸੀਂ ਤੁਰਨਾ ਜਾਣਦੇ ਹਾਂ। ਪਰ ਜੇ ਤੁਰਦਿਆਂ ਤੁਰਦਿਆਂ ਗਿਰ ਜਾਈਏ ਤੇ ਇਹਦਾ ਮਤਲਬ ਸਾਡੀ ਸਕਿੱਲ ਕਿਤੇ ਨਾ ਕਿਤੇ ਫੇਲ ਹੋ ਗਈ, ਤਾਂ ਹੀ ਗਿਰੇ ਹਾਂ ਅਸੀਂ। ਤਾਂ ਹੁਣ ਇੱਕ ਵਾਰ ਗਿਰ ਜਾਈਏ ਤਾਂ ਉਸ ਲਈ ਸਕਿੱਲ ਦੀ ਵਜ੍ਹਾ ਨਾਲ ਗਿਰੇ ਹਾਂ, ਪਰ ਜਿਹਦੇ ਅੰਦਰ ਆਤਮ ਸ਼ਕਤੀ ਹੁੰਦੀ ਹੈ ਉਹ ਕਹਿੰਦਾ ਕੋਈ ਨਹੀਂ, ਇੱਕ ਵਾਰ ਗਿਰਿਆ ਦੁਬਾਰਾ ਫਿਰ ਮੈਂ ਖੜਾ ਹੋਣਾ ਹੈ, ਦੋ ਵਾਰ ਗਿਰਿਆ ਕੋਈ ਗੱਲ ਨਹੀਂ। ਜਿਹਦੇ ਅੰਦਰ will power ਹੁੰਦੀ ਹੈ ਉਹ ਹਜ਼ਾਰ ਵਾਰ ਵੀ ਗਿਰੇਗਾ ਤਾਂ ਕਦੀ ਹਾਰ, ਹਜ਼ਾਰ ਵਾਰ ਗਿਰ ਕੇ ਵੀ ਦੁਬਾਰਾ ਉੱਠੇਗਾ, ਕਿਉਂਕਿ ਉਹਨਾਂ ਦਾ ਆਤਮ ਵਿਸ਼ਵਾਸ ਹੈ, ਯਕੀਨ ਹੈ ਕਿ ਮੈਂ ਹਾਰਨ ਵਾਸਤੇ ਨਹੀਂ, ਮੈਨੂੰ ਮੇਰੇ ਮਾਲਿਕ ਨੇ ਅਗਰ ਪੈਦਾ ਕੀਤਾ ਹੈ, ਉਹ ਮੈਂ ਉਹਦਾ ਬੱਚਾ ਆ, ਤਾਂ ਉਹ ਬਾਪ ਕਦੀ ਆਪਣੇ ਬੱਚੇ ਨੂੰ ਹਾਰਦਿਆਂ ਹੋਇਆਂ ਦੇਖ ਨਹੀਂ ਸਕਦਾ। ਉਹਨਾਂ ਮੈਨੂੰ ਜਿੱਤਣ ਵਾਸਤੇ ਪੈਦਾ ਕੀਤਾ ਤਾਂ ਮੈਂ ਦੁਨੀਆ ਨੂੰ ਜਿੱਤ ਕੇ ਦਿਖਾਣਾ ਹੈ। ਅੱਜ ਤੁਸੀਂ ਜਿੱਤ ਕੇ ਦਿਖਾਓ ਦੁਨੀਆ ਨੂੰ। ਅਗਰ ਅੱਜ ਤੁਹਾਡੇ ਅੰਦਰ ਕੋਈ ਬਿਮਾਰੀ ਹੈ, ਇੰਨਾ ਵਿਸ਼ਵਾਸ ਪੈਦਾ ਕਰੋ ਕਿ ਦੁਨੀਆ ਕਹਿੰਦੀ ਹੈ ਬਿਮਾਰੀ ਦਾ ਅੰਤ ਨਹੀਂ ਹੋ ਸਕਦਾ, ਬਿਮਾਰੀ ਖਤਮ ਨਹੀਂ ਹੋ ਸਕਦੀ। ਉਹ ਆਪਣੇ ਵਿਸ਼ਵਾਸ ਨੂੰ ਆਪਣੇ ਮਾਲਿਕ ਤੇ ਇੰਨਾ ਬੜਾ ਕਰੋ ਕਿ ਜਿਹੜੇ ਕਹਿੰਦੇ ਤੂੰ ਠੀਕ ਨਹੀਂ ਹੋ ਸਕਦਾ, ਉਹਨੂੰ ਠੀਕ ਹੋ ਕੇ ਦਿਖਾਓ, ਤਾਂ ਕਿ ਦੁਨੀਆ ਨੂੰ ਪਤਾ ਲੱਗੇ ਇਹ ਹਾਰਨ ਵਾਲਿਆਂ ਚੋਂ ਨਹੀਂ ਸੀ, ਹਿੰਮਤ ਛੱਡ ਕੇ ਬੈਠਣ ਵਾਲਿਆਂ ਚੋਂ ਨਹੀਂ ਸੀ, ਬਲਕਿ ਇੰਨੀ ਖਤਰਨਾਕ ਬਿਮਾਰੀ ਨਾਲ ਵੀ ਵਿਸ਼ਵਾਸ ਨਾਲ, ਮਾਲਿਕ ਦੀ ਰਹਿਮਤ ਨਾਲ ਲੜਿਆ, ਤਾਂ ਅੱਜ ਬਿਮਾਰੀ ਮਰੀ ਪਈ ਹੈ ਤਾਂ ਆਪ ਖੜਾ ਹੈ। ਉਹ ਬਿਮਾਰੀ ਤੁਹਾਨੂੰ ਮਾਰੇ, ਆਪਣੇ ਪਿਆਰ, ਵਿਸ਼ਵਾਸ, ਹਿੰਮਤ ਨਾਲ ਉਹ ਬਿਮਾਰੀ ਨੂੰ ਹੀ, ਕਿਉਂਕਿ ਦੋ ਹੀ ਕੰਮ ਹੋ ਸਕਦੇ ਹੈ, ਤੁਸੀਂ ਔਰ ਤੁਹਾਡਾ ਦੁਸ਼ਮਣ ਸਾਹਮਣੇ ਹੈ। ਹੁਣ ਜਾਂ ਤਾਂ ਤੁਹਾਡਾ ਦੁਸ਼ਮਣ ਤੁਹਾਨੂੰ ਮਾਰ ਕੇ ਤੁਹਾਡੇ ਸੀਨੇ ਤੇ ਪੈਰ ਰੱਖ ਕੇ ਖੜ ਜਾਏਗਾ, ਤਾਂ ਜੇ ਤੁਸੀਂ ਮਜ਼ਬੂਤ ਹੋ, ਹੌਸਲੇਮੰਦ ਹੋ, ਤਾਕਤਵਰ ਹੋ, ਤਾਂ ਫਿਰ ਤੁਸੀਂ ਦੁਸ਼ਮਣ ਨੂੰ ਮਾਰ ਕੇ ਉਹਦੇ ਸੀਨੇ ਤੇ ਪੈਰ ਰੱਖ ਕੇ ਵਿਜੇਤਾ ਬਣ ਕੇ ਖੜੋਗੇ। ਸਮਝਦੇ ਹੋ ਕਿ ਨਹੀਂ? ਜਾਂ ਇਹਨੂੰ ਇਦਾਂ ਲੈ ਲਈਏ ਕਿ ਜੰਗਲ ਵਿੱਚ ਤੁਸੀਂ ਵੀ ਹੋ, ਸ਼ੇਰ ਵੀ ਹੈ, ਸਾਹਮਣੇ ਹੈ ਸ਼ੇਰ, ਇੱਧਰੋਂ ਤੁਸੀਂ। ਹੁਣ ਜੇ ਤੁਸੀਂ ਕਮਜ਼ੋਰ ਹੋ ਤਾਂ ਥੋੜੀ ਦੇਰ 'ਚ ਕੀ ਹੋਏਗਾ? ਤੁਸੀਂ ਸ਼ੇਰ ਦੇ ਪੇਟ ਵਿੱਚ ਹੋਵੋਗੇ, ਕਿਉਂਕਿ ਤੁਸੀਂ ਕਮਜ਼ੋਰ ਹੋ ਤਾਂ ਸ਼ੇਰ ਨੇ ਆਇਆ, ਖਤਮ ਕੀਤਾ, ਖਾ ਲਿਆ। ਪਰ ਜੇ ਤੁਸੀਂ ਸਟਰੋਂਗ ਹੋ, ਤਾਕਤਵਰ ਹੋ, ਮਜ਼ਬੂਤ ਹੋ, ਤਾਂ ਫਿਰ ਕੀ ਹੋਏਗਾ? ਸ਼ੇਰ ਆਏਗਾ, ਪਰ ਥੋੜੀ ਦੇਰ ਚ ਹੀ ਸ਼ੇਰ ਥੱਲੇ ਮਰਿਆ ਪਿਆ ਹੋਏਗਾ, ਤਾਂ ਤੁਸੀਂ ਐ ਨਿਸ਼ਾਨ ਖਿੱਚ ਮੇਰੀ ਫੋਟੋ ਤਾਂ ਕਿ ਅਖਬਾਰ 'ਚ ਲਾਵਾਂ, ਦੀਵਾਰ ਤੇ ਲਾਵਾਂ ਕਿ ਮੇਰੀ ਬਹਾਦਰੀ ਨਾਲ ਆ ਸ਼ੇਰ ਦਾ ਅੰਤ ਕਰ ਦਿੱਤਾ। ਦੇਖੇ ਨਾ ਕਈ ਬਹਾਦਰ ਇਦਾਂ ਦੀ ਫੋਟੋਆਂ ਹੁੰਦੀਆਂ। ਪਹਿਲੇ ਸਮੇਂ ਅੰਦਰ ਰਾਜੇ ਮਹਾਰਾਜੇ ਬੜੇ ਬੜੇ ਸ਼ਿਕਾਰੀ ਨਾ, ਉਹ ਸ਼ੇਰਾਂ ਨੂੰ, ਹਿਰਨਾਂ ਨੂੰ, ਭਾਲੂਆਂ ਦੀ ਉਹ ਮੁੰਡੀ ਮੁੰਡੀ ਯਾਨੀ ਗਰਦਨ ਵੱਢ ਕੇ ਦੀਵਾਰਾਂ ਤੇ ਟੰਗਦੇ ਹੁੰਦੇ ਸੀ ਔਰ ਥੱਲੇ ਸੰਨ ਵੀ ਲਿਖ ਦਿੰਦੇ ਸੀ ਕਿਹੜੀ ਤਰੀਕ ਨੂੰ ਮੈਂ ਇਹਦਾ ਸ਼ਿਕਾਰ। ਜ਼ਰਾ ਹੁਣ ਗੌਰ ਕਰੋ, ਬਹਾਦਰ ਜਿਹੜਾ ਹੋਏਗਾ ਉਹ ਸ਼ੇਰ ਨੂੰ ਵੀ ਮਾਰ ਕੇ ਪੈਰ ਰੱਖ ਕੇ ਫੋਟੋ ਖਿਚਾਏਗਾ। ਤਾਂ ਹੁਣ ਤੁਸੀਂ ਕੀ ਕਰਨਾ ਹੈ? ਠੀਕ ਹੈ, ਸ਼ੇਰਾਂ ਨਾਲ ਤੁਸੀਂ ਲੜ ਨਹੀਂ ਸਕਦੇ, ਕਿਉਂਕਿ ਅੱਜ ਕੱਲ੍ਹ ਸ਼ੇਰ ਬੜੇ ਦੁਰਲਭ ਹੈ, ਉਹਨਾਂ ਦੀ ਉਹਨਾਂ ਨੂੰ ਬਚਾਉਣਾ ਹੈ ਅਸੀਂ, ਸਮਝਦੇ ਹੋ ਕਿ ਨਹੀਂ? ਇਹ ਕੁਦਰਤ ਦੀਆਂ ਦਾਤਾਂ ਹੈ, ਜਾਨਵਰਾਂ ਨੂੰ ਮਾਰਨਾ ਨਹੀਂ, ਉਹਨਾਂ ਨਾਲ ਪਿਆਰ ਕਰਨਾ ਹੈ। ਪਰ ਅਗਰ ਮਾਰਨਾ ਹੈ ਤਾਂ ਇੱਕ ਜਾਨਵਰ ਐਸਾ ਹੈ ਜਿਹਨੂੰ ਜ਼ਰੂਰ ਮਾਰਨਾ ਹੈ, ਔਰ ਉਹ ਕਿਹੜਾ ਹੈ? ਉਹ ਸਾਡੇ ਅੰਦਰ ਜਿਹੜਾ ਕਿਹੜਾ ਜਾਨਵਰ ਭਲਾ? ਜਿਹੜਾ ਸਾਡੇ ਅੰਦਰ ਇਹ ਡਰ ਦਾ ਜਾਨਵਰ ਹੈ, ਸ਼ੰਕਾ ਦਾ ਜਾਨਵਰ ਹੈ, ਇਹ ਜਿਹੜਾ ਸਾਡੇ ਅੰਦਰ ਨਾ ਰੋਗ ਰੂਪੀ ਜਾਨਵਰ ਹੈ। ਹੁਣ ਜੇ ਅਸੀਂ ਉੱਥੇ ਕਮਜ਼ੋਰ ਪੈ ਗਏ ਤਾਂ ਸਾਡਾ ਡਰ ਹੀ ਸਾਡੀ ਜਾਨ ਲੈ ਲੇਗਾ, ਸਾਡੀ ਸ਼ੰਕਾ ਸਾਡੀ ਜਾਨ ਲੈ ਲੇਗੀ, ਸਾਡੀ ਬਿਮਾਰੀ ਸਾਡੀ ਜਾਨ। ਹੁਣ ਇੱਥੇ ਅਸੀਂ ਇੰਨਾ ਸਟਰੋਂਗ ਹੋਣਾ ਹੈ ਕਿ ਅਸੀਂ ਵੀ ਇਹ ਫੋਟੋ ਖਿਚਾ ਸਕੀਏ ਕਿ ਦੇਖ ਲੈ, ਆਇਆ ਸੀ ਵੱਡਾ ਡਰ, ਪਰ ਮੈਂ ਇਹਨੂੰ ਖਤਮ ਕਰ ਦਿੱਤਾ, ਅੱਜ ਮੇਰੇ ਪੈਰਾਂ ਥੱਲੇ ਪਿਆ ਹੈ। ਸਮਝਦੇ ਹੋ ਕਿ ਨਹੀਂ? ਕਹਿੰਦੇ ਕਿਸੇ ਨੇ ਰਾਵਣ ਦੀ ਜਰਾ ਪੜ੍ਹ ਕੇ ਦੇਖਣਾ ਜ਼ਿੰਦਗੀ ਦਾ ਕਿੱਸਾ ਬੜਾ ਪਿਆਰਾ ਲੱਗਦਾ ਸਾਨੂੰ, ਕਿ ਕਿਸੇ ਨੇ ਰਾਵਣ ਨੂੰ ਕਹਿ ਤਾ ਮਹਾਰਾਜ ਸ਼ਨੀ ਗ੍ਰਹਿ ਬੜਾ ਖਤਰਨਾਕ ਹੈ ਔਰ ਦੇਵਤਿਆਂ ਨੇ ਸੋਚਿਆ ਕਿ ਤੁਹਾਡੇ ਤੇ ਸ਼ਨੀ ਦੀ ਕੂਪ ਦ੍ਰਿਸ਼ਟੀ ਪਾਉਣੀ ਹੈ, ਤਾਂ ਕਿ ਰਾਵਣ ਦੇ ਹਾਲਾਤ ਜਿਹੜੇ ਕਹਿੰਦੇ ਨਾ, ਕਿਹਾ ਜਾਂਦਾ ਹੈ ਕਿ ਸ਼ਨੀ ਦੀ ਦ੍ਰਿਸ਼ਟੀ ਜਿਸ ਤੇ ਪੈਂਦੀ ਹੈ ਉਹਦੀ ਦੁਰਦਸ਼ਾ ਸ਼ੁਰੂ ਹੋ ਜਾਂਦੀ ਹੈ। ਔਰ ਫਿਰ ਸਾਢ ਸਤੀ ਕਹਿੰਦੇ ਆ, ਸਾਢੇ ਸੱਤ ਸਾਲ ਦੁਰਦਸ਼ਾ ਚੱਲਦੀ ਹੈ। ਜਦੋਂ ਕਿਸੇ ਨੇ ਕਿਹਾ ਜੀ ਆ ਇੰਦਰ ਵਰਗੇ ਦੇਵਤਿਆਂ ਨੇ ਤੁਹਾਨੂੰ ਹਰਾਉਣ ਦੀ ਖਾਤਰ, ਯਾਨੀ ਤੁਹਾਨੂੰ ਖਤਮ ਕਰਨ ਦੀ ਖਾਤਰ, ਹਾਲੇ ਉਸ ਲਈ ਸੀਤਾ ਦਾ ਹਰਨ ਨਹੀਂ ਹੋਇਆ ਸੀ, ਉਦਾਂ ਹੀ ਦੇਵਤਾ ਬੜੇ ਜੈਲਸ ਕਰਦੇ ਸੀ, ਕਿਉਂਕਿ ਰਾਵਣ 'ਚ ਇੰਨੀ ਸ਼ਕਤੀ ਸੀ ਕਿ ਉਹਨੇ ਲੰਕਾ ਨੂੰ ਜਿੱਤਿਆ, ਲੰਕਾ ਕੁਬੇਰ ਦੀ ਸੀ, ਉਹਨੇ ਵਰਦਾਨ ਵਿੱਚ ਲੈ ਲਈ। ਤਾਂ ਇੰਦਰ ਨੂੰ ਫਿਕਰ ਹੋਇਆ ਕਿ ਅੱਜ ਲੰਕਾ ਦਾ ਰਾਜ ਨਾ ਲੈ ਲਿਆ, ਕਿਤੇ ਸ਼ਿਵ ਜੀ ਦੀ ਤਪੱਸਿਆ ਕਰਕੇ ਸਵਰਗ ਦਾ ਰਾਜ ਨਾ ਲੈ ਲਵੇ। ਹਰੇਕ ਨੂੰ ਆਪਣੇ ਸਿੰਘਾਸਨ ਦੀ ਫਿਕਰ, ਇਹ ਨਾ ਸੋਚੋ ਕਿ ਇੱਥੇ ਮੰਤਰੀਆਂ ਨੂੰ ਫਿਕਰ ਹੈ ਮੇਰੇ ਸਿੰਘਾਸਨ ਦੀ, ਦੇਵਤਿਆਂ ਨੂੰ ਵੀ ਫਿਕਰ ਸੀ, ਕਿਉਂਕਿ ਮਾੜੀ ਕੋਈ ਤਪੱਸਿਆ ਕਰਦਾ ਸੀ ਇੰਦਰ ਦਾ ਸਿੰਘਾਸਨ ਡੋਲਣ ਲੱਗ ਜਾਂਦਾ ਸੀ, ਹਾਏ ਕੋਈ ਮੇਰਾ ਸਿੰਘਾਸਨ ਹੀ ਨਾ ਖੋਹ ਲਵੇ। ਫਿਰ ਇੰਦਰ ਭੇਜਦਾ ਸੀ ਅਪਸਰਾਵਾਂ ਨੂੰ, ਭੂਤਾਂ ਪ੍ਰੇਤਾਂ ਨੂੰ, ਜਾਓ ਇਹਦੀ ਤਪੱਸਿਆ ਭੰਗ ਕਰੋ।
ਸਮਝਦੇ ਹੋ ਕਿ ਨਹੀਂ? ਹੁਣ ਉਹ ਗੱਲ ਪਤਾ ਨਹੀਂ ਸੱਚੀ ਹੈ ਜਾਂ ਨਹੀਂ, ਪਰ ਮੇਨ ਅੱਛੇ ਪੁਆਇੰਟ ਤੇ ਆਈਏ ਅਸੀਂ ਕਿ ਜਿਹਨਾਂ ਅੰਦਰ ਵਿਸ਼ਵਾਸ ਹੁੰਦਾ, ਉਹ ਡਰਦੇ ਨਹੀਂ। ਕਰਦੇ ਕੀ ਹੈ? ਜਦੋਂ ਇੰਦਰ ਨੇ ਸ਼ਨੀ ਦੀ ਡਿਊਟੀ ਲਾਈ ਕਿ ਭਾਈ, ਤੇਰੀ ਨਜ਼ਰ ਬੜੀ ਕਰੂਪੀ ਹੈ, ਜਾ ਕੇ ਰਾਵਣ ਤੇ ਨਜ਼ਰ ਮਾਰ ਤਾਂ ਕਿ ਉਹਦਾ ਬੁਰਾ ਵਕਤ ਸ਼ੁਰੂ ਹੋਵੇ। ਤਾਂ ਰਾਵਣ ਤੱਕ ਜਦੋਂ ਖਬਰ ਪਹੁੰਚੀ ਤਾਂ ਰਾਵਣ ਕਹਿੰਦਾ, ਅੱਛਾ, ਸ਼ਨੀ ਆਏਗਾ ਮੈਨੂੰ ਮੇਰੇ ਤੇ ਕੂਪ ਦ੍ਰਿਸ਼ਟੀ ਮਾਰਨ, ਉਹ ਮੈਂ ਕੋਈ ਕਮਜ਼ੋਰ ਆ ਜਿਹੜਾ ਸ਼ਨੀ ਤੋਂ ਡਰਾਂ? ਮੈਂ ਵੀ ਮਹਾਦੇਵ ਦਾ ਭਗਤ ਹਾਂ। ਕਿਉਂਕਿ ਉਹਨੂੰ ਭਗਤੀ ਤੇ ਵਿਸ਼ਵਾਸ ਸੀ ਉਹਨੂੰ ਆਪਣੀ। ਔਰ ਕਹਿੰਦੇ ਜਿੱਥੇ ਭਗਤੀ ਉੱਥੇ ਸ਼ਕਤੀ, ਜਿੱਥੇ ਮੈਡੀਟੇਸ਼ਨ ਧਿਆਨ ਉੱਥੇ ਪ੍ਰਮਾਤਮਾ ਦੀ ਰਹਿਮਤ। ਕਹਿੰਦੇ ਹੁਣ ਸ਼ਨੀ ਨੇ ਕੂਪ ਦ੍ਰਿਸ਼ਟੀ ਕੀ ਪਾਣੀ ਸੀ, ਉਹ ਰਾਵਣ ਹੀ ਪਹਿਲਾਂ ਉਹਦੇ ਕੋਲ ਗਿਆ, ਧੌਣ ਤੋਂ ਫੜ ਕੇ ਉਹਨੂੰ ਆਪਣੇ ਪੈਰਾਂ 'ਚ ਬਿਠਾ ਲਿਆ। ਔਰ ਕਹਿੰਦੇ ਰਾਵਣ ਆਪਣੇ ਪੈਰ ਉੱਤੇ ਰੱਖ ਕੇ ਬਹਿੰਦਾ ਸੀ, ਸ਼ਨੀ ਨੂੰ ਪੇਟ ਭਰ ਲੰਮਾ ਪਾਇਆ ਸੀ ਔਰ ਉਹਦੇ ਤੇ ਪੈਰ ਰੱਖ ਕੇ ਬਹਿੰਦਾ ਸੀ ਰਾਵਣ। ਇਸ ਲਈ ਪੜ੍ਹ ਲੈਣਾ ਕਦੀ ਕਿ ਸ਼ਨੀ ਔਰ ਰਾਵਣ ਦਾ ਕਿੱਸਾ। ਤਾਂ ਕਹਿੰਦੇ ਰਾਵਣ ਜਦੋਂ ਵੀ ਸਿੰਘਾਸਨ ਤੇ ਬਹਿੰਦਾ ਸੀ ਨਾ, ਸ਼ਨੀ ਨੂੰ ਥੱਲੇ ਲੰਮਾ ਪਾ ਕੇ ਉੱਤੇ ਪੈਰ ਰੱਖਦਾ ਸੀ। ਕਹਿੰਦਾ, ਆਇਆ ਵੱਡਾ ਹੈ ਮੇਰੇ ਤੇ ਕੂਪ ਦ੍ਰਿਸ਼ਟੀ ਪਾਣੀ ਤੂੰ, ਤੈਨੂੰ ਕੀ ਪਤਾ ਉਹ ਭਗਤੀ ਕਰਨ ਵਾਲੇ ਗ੍ਰਹਿਾਂ ਦੀ ਪਰਵਾਹ। ਸੋ ਇਦਾਂ ਦਾ ਵਿਸ਼ਵਾਸ ਸੀ ਰਾਵਣ ਦਾ।